ਅੱਜ ਦੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ ਗਜਨੀ ਦੇ ਸੁਲਤਾਨ ਮਹਿਮੂਦ ਦੀ ਅਤੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੁਹੰਮਦ ਗੋਰੀ ਦੀ ਅਤੇ ਦੇਖਦੇ ਹਾਂ ਕਿ ਇਹਨਾਂ ਸ਼ਾਸਕਾਂ ਦੇ ਨਾਲ ਜੱਟਾਂ ਦੇ ਸੰਬੰਧ ਕਿਹੋ ਜਿਹੇ ਰਹੇ ਸਨ। ਵੈਸੇ ਇਤਿਹਾਸ ਪੜ੍ਹਨ ਤੇ ਇੱਕ ਗੱਲ ਪਤਾ ਲੱਗਦੀ ਹੈ ਕਿ ਭਾਰਤ ਵਿੱਚ ਜਿੰਨੇ ਵੀ ਸ਼ਾਸਕ ਰਹੇ ਹੋਣ, ਚਾਹੇ ਗੁਲਾਮ ਵੰਸ਼ ਹੋਵੇ, ਖਿਲਜੀ ਵੰਸ਼ ਹੋਵੇ, ਤੁਗਲਕ ਵੰਸ਼ ਹੋਵੇ, ਸੈਯਦ ਵੰਸ਼ ਹੋਵੇ, ਲੋਧੀ ਵੰਸ਼ ਹੋਵੇ ਜਾਂ ਫਿਰ ਮੁਗਲ ਵੰਸ਼ ਦਾ ਰਾਜ ਰਿਹਾ ਹੋਵੇ, ਇਹਨਾਂ ਸ਼ਾਸਕਾਂ ਦੀ ਜੱਟਾਂ ਨੇ ਕਦੇ ਵੀ ਈਨ ਨਹੀਂ ਮੰਨੀ ਅਤੇ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਆਓ ਦੇਖਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਗਜਨੀ ਅਤੇ ਜੱਟਾਂ ਦੇ ਰਿਸ਼ਤੇ ਬਾਰੇ। ਪਰ ਇਸ ਤੋਂ ਪਹਿਲਾਂ ਵੀਡੀਓ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਣਾ। ਗਜਨੀ ਦਾ ਪੂਰਾ ਨਾਮ ਯਾਮੀਨ ਅਦ ਦਾਵਲਾਹ ਅਬੁਲ ਕਾਸਿਮ ਮਹਿਮੂਦ ਇਬਨ ਸੇਬੁਕਤੇਗਿਨ ਸੀਗਾ। ਗਜਨੀ ਦੇ ਸੁਲਤਾਨ ਮਹਿਮੂਦ ਦਾ ਸਫ਼ਰ ਨੌ ਸੌ ਇਕਹੱਤਰ ਤੋਂ ਇੱਕ ਹਜ਼ਾਰ ਤੀਹ ਤੱਕ ਦਾ ਰਿਹਾ ਹੈ। ਮਹਿਮੂਦ ਗਜਨੀ ਤੁਰਕ ਸੀ। ਵੈਸੇ ਇੱਕ ਗੱਲ ਦੱਸਣਯੋਗ ਬਣਦੀ ਹੈ ਕਿ ਤੁਰਕਿਸਤਾਨ ਦੇ ਮੂਲ ਸ਼ਾਸਕ ਜੱਟ ਹੀ ਸਨ, ਜਿਸ ਦਾ ਜ਼ਿਕਰ ਕਈ ਲਿਖਤਾਂ ਵਿੱਚ ਮਿਲ ਜਾਵੇਗਾ। ਮਹਿਮੂਦ ਗਜਨੀ ਨੇ ਹਰ ਸਾਲ ਭਾਰਤ ਤੇ ਹਮਲਾ ਕਰਨ ਅਤੇ ਇਸਲਾਮ ਦਾ ਪ੍ਰਚਾਰ ਕਰਨ ਦੀ ਸਹੁੰ ਖਾਧੀ ਸੀ। ਉਸ ਦੇ ਕਈ ਹਮਲਿਆਂ ਵਿੱਚੋਂ ਦੋ ਹਮਲੇ ਸਿਰਫ ਤੇ ਸਿਰਫ ਜੱਟਾਂ ਦੇ ਵਿਰੁੱਧ ਹੀ ਸਨ ਅਤੇ ਇਹ ਦੋਵੇਂ ਹਮਲੇ ਮਹਿਮੂਦ ਗਜਨੀ ਲਈ ਬਹੁਤ ਹੀ ਮਹਿੰਗੇ ਸਾਬਿਤ ਹੋਏ ਸਨ। ਇੱਕ ਵਾਰੀ ਇੱਕ ਹਜ਼ਾਰ ਇੱਕ ਈਸਵੀ ਵਿੱਚ ਮਹਿਮੂਦ ਗਜਨੀ ਨੇ ਜੈਪਾਲ ਨੂੰ ਹਰਾ ਕੇ ਭੱਟੀਆਂ ਦੀ ਰਿਆਸਤ ਬਠਿੰਡਾ ਉੱਤੇ ਕਬਜ਼ਾ ਕਰ ਲਿਆ ਅਤੇ ਨਾਲ ਮੁਲਤਾਨ ਤੇ ਵੀ ਕਬਜ਼ਾ ਕਰ ਲਿਆ। ਜੈਪਾਲ ਦੇ ਪੁੱਤਰ ਅਨੰਦਪਾਲ ਨੇ ਕਨੌਜ ਅਤੇ ਯਯੋਤੀ ਦੇ ਸ਼ਾਸਕਾਂ ਨੂੰ ਆਪਣੇ ਨਾਲ ਲਿਆ ਅਤੇ ਮਹਿਮੂਦ ਗਜਨੀ ਉੱਤੇ ਹਮਲਾ ਕਰ ਦਿੱਤਾ। ਇਸ ਜੰਗ ਵਿੱਚ ਗੱਖੜ ਗੋਤ ਦੇ ਜੱਟਾਂ ਨੇ ਅਨੰਦਪਾਲ ਦਾ ਬਹੁਤ ਸਾਥ ਦਿੱਤਾ। ਮਹਿਮੂਦ ਗਜਨੀ ਇਸ ਵਾਰ ਵੱਡੀ ਫੌਜ ਲੈ ਕੇ ਆਇਆ ਅਤੇ ਚਾਲੀ ਦਿਨਾਂ ਤੱਕ ਡੇਰਾ ਲਾਇਆ। ਆਖਰ ਗੱਖੜ ਜੱਟਾਂ ਦੀ ਫੌਜ ਨੇ ਅਟਕ ਨੇੜੇ ਸ਼ਸ਼ ਨਾਮਕ ਅਸਥਾਨ ਤੇ ਮਹਿਮੂਦ ਗਜਨੀ ਤੇ ਹਮਲਾ ਕਰ ਦਿੱਤਾ ਅਤੇ ਤੁਰਕ ਫੌਜ ਗੱਖੜ ਜੱਟਾਂ ਅੱਗੇ ਜੰਗ ਕਾਇਮ ਨਾ ਰੱਖ ਸਕੀ। ਜੇਮਸ ਟੋਡ ਵੱਲੋਂ ਰਾਜਸਥਾਨ ਦੇ ਲਿਖੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਇੱਕ ਹਜ਼ਾਰ ਪੰਜੀ ਈਸਵੀ ਨੂੰ ਜਦ ਮਹਿਮੂਦ ਗਜਨੀ ਸੋਮਨਾਥ ਮੰਦਰ ਨੂੰ ਲੁੱਟ ਕੇ ਜੱਟਾਂ ਦੇ ਇਲਾਕੇ ਵਿੱਚੋਂ ਜਾ ਰਿਹਾ ਸੀ ਤਾਂ ਜੱਟਾਂ ਨੇ ਉਸ ਦੀ ਫੌਜ ਤੇ ਹਮਲਾ ਕਰ ਦਿੱਤਾ ਅਤੇ ਗਜਨੀ ਦਾ ਕਾਫੀ ਮਾਲ ਲੁੱਟ ਲਿਆ। ਇਸ ਗੱਲ ਦਾ ਜ਼ਿਕਰ ਕ੍ਰਿਸਟੋਫ ਬਾਮਰ ਨੇ ਵੀ ਆਪਣੀ ਲਿਖਤ ਵਿੱਚ ਕੀਤਾ ਹੋਇਆ ਹੈ। ਫਿਰ ਮਹਿਮੂਦ ਗਜਨੀ ਦੀ ਦੋ ਸਾਲ ਤੱਕ ਭਾਰਤ ਉੱਤੇ ਹਮਲਾ ਕਰਨ ਦੀ ਹਿੰਮਤ ਨਾ ਹੋਈ ਅਤੇ ਇਸ ਦੋ ਸਾਲ ਦੇ ਸਮੇਂ ਦੌਰਾਨ ਉਸਨੇ ਜੱਟਾਂ ਤੋਂ ਬਦਲਾ ਲੈਣ ਅਤੇ ਜੱਟਾਂ ਨੂੰ ਕੁਚਲਣ ਦੀ ਫੁੱਲ ਤਿਆਰੀ ਕੀਤੀ ਅਤੇ ਫਿਰ ਜੱਟਾਂ ਨਾਲ ਦਰਿਆਈ ਲੜਾਈ ਲੜੀ, ਯਾਨੀ ਕਿ ਕਿਸ਼ਤੀਆਂ ਜ਼ਰੀਏ ਲੜਾਈ ਲੜੀ। ਹੋ ਸਕਦਾ ਹੈ ਕਿ ਜੱਟਾਂ ਨਾਲ ਆਹਮਣੇ ਸਾਹਮਣੇ ਲੜਨ ਦੀ ਹਿੰਮਤ ਨਾ ਹੋਈ ਹੋਵੇ ਗਜਨੀ ਵਿੱਚ ਅਤੇ ਇਸ ਦਰਿਆਈ ਲੜਾਈ ਵਿੱਚ ਜੱਟਾਂ ਦੀ ਹਾਰ ਹੋਈ। ਇਸ ਲੜਾਈ ਦਾ ਜ਼ਿਕਰ ਤਬਕਤ ਏ ਅਕਬਰੀ ਵਿੱਚ ਵੀ ਮਿਲ ਜਾਵੇਗਾ।
ਗੱਲ ਇੱਥੇ ਹਾਰ ਜਿੱਤ ਦੀ ਨਹੀਂ ਸੀ, ਗੱਲ ਇਸ ਸ਼ਾਸਕ ਅੱਗੇ ਝੁਕਣ ਦੀ ਸੀ ਜੋ ਜੱਟਾਂ ਨੂੰ ਕਤਈ ਮਨਜ਼ੂਰ ਨਹੀਂ ਸੀ। ਜੱਟਾਂ ਦਾ ਕਾਫੀ ਨੁਕਸਾਨ ਹੋ ਗਿਆ ਸੀਗਾ, ਪਰ ਗਜਨੀ ਅੱਗੇ ਈਨ ਨਹੀਂ ਮੰਨੀ। ਵੈਸੇ ਜੇਕਰ ਇਤਿਹਾਸ ਵੱਲ ਵੀ ਝਾਤ ਮਾਰੀਏ ਤਾਂ ਦੇਵਤਿਆਂ ਅਤੇ ਵੱਡੇ ਵੱਡੇ ਯੋਧੇ ਜਿਨ੍ਹਾਂ ਕੋਲ ਲੱਖਾਂ ਦੀ ਫੌਜ, ਆਧੁਨਿਕ ਹਥਿਆਰ, ਬੇਸ਼ੁਮਾਰ ਦੌਲਤ ਸੀ, ਉਹਨਾਂ ਨੂੰ ਵੀ ਕਈ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਹ ਕਹਿੰਦੇ ਹੁੰਦੇ ਨਾ ਕਿ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਸੋ ਮਾਣ ਹੈ ਮੈਨੂੰ ਆਪਣੇ ਜੱਟ ਕਬੀਲੇ ਤੇ। ਅਗਲੀ ਵੀਡੀਓ ਵੀਡੀਓ ਵਿੱਚ ਜ਼ਿਕਰ ਕਰਾਂਗੇ ਮੁਹੰਮਦ ਗੋਰੀ ਦੀ ਅਤੇ ਜੱਟਾਂ ਦੇ ਸਬੰਧਾਂ ਦੀ। ਇਹ ਵੀਡੀਓ ਵਿੱਚ ਦੱਸੀ ਜਾਣਕਾਰੀ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਅਤੇ ਸ਼ੇਅਰ ਕਰਨੀ ਨਾ ਭੁੱਲਣਾ। ਸ਼ੇਅਰ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ, ਬਸ ਖੋਜ ਕੇ ਲਿਆਂਦੀ ਜਾਣਕਾਰੀ ਲੋਕਾਂ ਤੱਕ ਪਹੁੰਚ ਜਾਂਦੀ ਹੈ। ਧੰਨਵਾਦ।